ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਮੱਝ ਆ ਜੀ ਸੂਣ ਵਾਲੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆ ਜੀ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਪ੍ਰਗਟ ਸਿੰਘ ਜੀ, ਪਿੰਡ ਪੱਖੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਦੀ।
ਮੱਝ ਬਾਈ ਦੂਜਾ ਸੂਆ ਸੂੰਦੀ ਆ ਝੋਟੀ, ਪਲੂਣ ਨੇ ਦੁੱਧ ਦਿੱਤਾ ਚੌਦਾਂ ਕਿਲੋ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਚੰਗੇ ਵਧੀਆ ਰਿਕਾਰਡ ਦੀ ਆ ਝੋਟੀ, ਠੀਕ ਹੈ ਨਾ?
ਠੀਕ ਹੈ ਜੀ। ਤੇ ਦਿਨ ਕਿੰਨੇ ਬਾਕੀ ਜੀ?
ਦਿਨੇ ਦੇ ਬਾਈ ਅੱਜ ਬਾਰਾਂ ਤਰੀਕ ਨੂੰ ਦਿਨ ਪੂਰੇ ਆ ਝੋਟੀ ਦੇ।
ਠੀਕ ਹੈ ਜੀ।
ਹਾਂਜੀ।
ਰੇਟ ਭਰਾ ਦਾ?
ਰੇਟ ਇਹਦਾ ਫੋਨ ਦੀ ਕਰਾਂਗੇ ਜੀ ਆਪਾਂ।
ਠੀਕ ਹੈ ਜੀ, ਤੋਰ ਦੋ ਭਰਾ।
ਹਾਂਜੀ।
ਲੋ ਭਰਾ, ਬਾਈ ਕਹਿੰਦਾ ਪਿਛਲੇ ਸੂਏ ਉਹਨੇ ਚੌਦਾਂ ਕੁ ਲੀਟਰ ਦੁੱਧ ਦਿੱਤਾ, ਠੀਕ ਹੈ ਜੀ। ਹਲੇ ਕੱਚੀ ਦੂਜਾ ਸੂਆ ਸੂੰਦੀ ਆ, ਠੀਕ ਹੈ ਜੀ।
ਦੂਜਾ ਸੂਆ ਸੂੰਦੀ ਆ ਬਾਈ। ਹਾਂਜੀ ਹਾਂਜੀ।
ਤੋਰ ਦੋ ਭਰਾ, ਲੰਮੀ ਤੋਰ।
ਜਾਤ ਜੂਤ ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂ,
ਲੋ ਜੀ, ਚੈੱਕ ਕਰ ਸਕਦੇ, ਲੈ ਜਾਓ ਭਰਾ ਬਾਹਰ, ਲੈ ਜਾਓ ਬਾਹਰ। ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਕਰ ਲਾ ਕਰ ਲਾ ਭਰਾ, ਗਾਂਹ ਨੂੰ ਹੋਰ ਕਰ ਲਾ। ਲੋ ਜੀ, ਰੋਕ ਲਓ ਭਰਾ ਇੱਕ ਮਿੰਟ ਤੇ
ਨਾੜਾਂ ਨੂੜਾਂ ਫੁੱਲ ਆ ਬਾਈ ਦੁੱਧ ਵਾਲੀਆਂ, ਠੀਕ ਹੈ ਨਾ?
ਦਿਖਾ ਦੇ। ਲੋ ਭਰਾ, ਠੀਕ ਹੈ ਜੀ, ਠੀਕ।
ਸਾਈਜ਼ ਪੂਰਾ ਫੁੱਲ ਆਗਾ, ਝੋਟੀ ਪਲੀ ਬਹੁਤ ਆ ਗਈ।
ਬਾਕੀ ਢਿੱਲਾ ਢੁੱਲਾ ਵੀ ਪਈਆਂ ਨੇ।
ਹਾਂ ਹਾਂ, ਢਿੱਲਾਂ ਢੁੱਲਾਂ ਪੰਗਾਂ ਗਈਆਂ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਗਾ।
ਠੀਕ, ਮੈਨੂੰ ਪਰਲੀ ਸਾਈਡ ਵੀ ਦਿਖਾ ਦਿੰਦੇ। ਰੋਕ ਲਓ ਇੱਕ ਮਿੰਟ ਇੱਥੇ ਮਾੜਾ ਜਿਹਾ। ਲਓ ਜੀ,
ਫੇਸ ਕੁਆਲਿਟੀ ਦਿਖਾ ਦੋ।
ਚੈੱਕ ਕਰੋ ਜੀ। ਠੰਡ ਦਾ ਕਰਕੇ ਭਰਾ ਨਵਾਈ ਨੂੰ ਵੀ ਨਹੀਂ ਹੈਗੀ, ਠੀਕ ਹੈ ਨਾ। ਜਿਹੇ ਜਿਹੀ ਹੈਗੀ ਆ ਬਾਈ ਨਾ ਹੋਈ ਜੀ। ਨਾੜਾ ਨੂੜਾ ਚੈੱਕ ਕਰ ਸਕਦਾ ਭਰਾ, ਹਲੇ ਕੱਚੀ ਆ। ਬਾਰਾਂ ਤਰੀਕ ਨੂੰ, ਅੱਜ ਛੇ ਤਰੀਕ ਹੋ ਗਈ ਜੀ ਨਾ।
ਅੱਜ ਛੇ ਤਰੀਕ ਹੋ ਗਈ ਬਾਈ, ਬਾਰਾਂ ਤਰੀਕ ਨੂੰ ਦਿਨ ਪੂਰੇ ਆ ਝੋਟੀ ਦੇ।
ਠੀਕ ਹੈ ਜੀ।
ਹਾਂ
ਤੇ ਮੰਨ ਕੇ ਚੱਲੋ ਛੇ ਦਿਨ ਇਹ ਰਹਿ ਗਏ ਤੇ ਇੱਕ ਦੋ ਦਿਨ ਵੱਧ ਵੀ ਲੈ ਜਾਵੇ।
ਹਾਂ, ਵੱਧ ਵੀ ਲੈ ਸਕਦਾ ਬਾਈ, ਠੰਡ ਆ ਗਈ, ਠੀਕ ਹੈ ਨਾ ਜੀ?
ਹਾਂਜੀ ਹਾਂਜੀ, ਠੀਕ ਹੈ।
ਹਾਂ,
ਲੋ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ।
ਠੰਡੀ ਠੁੰਡੀ ਵਾਲੀ ਆ ਵੀਰ ਜੀ, ਅੱਜ ਐਂ ਹੱਥ ਮਾਰੀ ਚੱਲੋ।
ਠੀਕ ਹੈ ਜੀ।
ਹੂੰ ਹੂੰ ਥੋੜਾ ਜਿਹਾ ਕਰ।
ਪਿੰਡ ਪੱਖੋਕੇ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਪੱਖੋਕੇ ਚ ਇਹਦੇ ਨੇੜੇ ਪਿੰਡ ਆ ਜੀ, ਮੇਨ ਸੜਕ ਤੇ ਮੋਗਾ ਬਰਨਾਲਾ ਰੋਡ ਤੇ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.